ਪਟਿਆਲਾ ਪੁਲਿਸ ਦੀ ਗ੍ਰਿਫਤ 'ਚ ਖੜੇ ਇਹਨਾਂ ਲੋਕਾਂ ਤੇ ਲੱਗਿਆ ਹੈ ਕਰੋੜਾਂ ਦੀ ਠੱਗੀ ਦੀ ਕੋਸ਼ਿਸ਼ ਦਾ ਇਲਜ਼ਾਮ। ਇਸ ਗਰੋਹ ਵਿੱਚ ਦੋ ਔਰਤਾਂ, ਸਾਬਕਾ ਸਰਪੰਚ ਤੇ ਸਾਬਕਾ ਫੌਜੀ ਵੀ ਸ਼ਾਮਲ ਨੇ। ਇਹਨਾਂ ਤੇ ਇਲਜ਼ਾਮ ਹੈ ਪੱਚੀ ਏਕੜ ਜ਼ਮੀਨ ਦੇ ਫਰਜ਼ੀ ਕਾਗਜ਼ਾਤ ਤਿਆਰ ਕਰਕੇ ਸਾਢੇ ਤਿੰਨ ਕਰੋੜ ਰੁਪਏ loan ਲੈਣ ਦੀ ਸਾਜ਼ਿਸ਼ ਘੜਨ ਦੀ। ਇਸ ਗਰੋਹ ਦਾ ਮਾਸਟਰਮਾਈਂਡ ਹੈ ਪਟਿਆਲਾ ਦੇ ਪਿੰਡ ਡੀਲਵਾਲ ਦਾ ਸਾਬਕਾ ਸਰਪੰਚ ਅਮਰੀਕ ਸਿੰਘ। ਫੜੇ ਗਏ ਅੱਠ ਮੈਂਬਰੀ ਗਰੋਹ ਦੇ ਸੱਤ ਮੈਂਬਰਾਂ ਨੂੰ ਪੁਲਿਸ ਨੇ ਠੱਗੀ ਮਾਰਨ ਤੋਂ ਪਹਿਲਾਂ ਹੀ ਕਾਬੂ ਕਰ ਲਿਆ। ਦਰਅਸਲ ਕੁਝ ਸਮਾਂ ਪਹਿਲਾਂ ਸਨੌਰ ਦੇ ਰਹਿਣ ਵਾਲੇ ਇੱਕ ਸ਼ਖਸ ਨੇ ਪਿੰਡ ਸੁਲਤਾਨਪੁਰ ਵਿੱਚ ਪੱਚੀ ਏਕੜ ਜ਼ਮੀਨ ਖਰੀਦੀ ਸੀ। ਜ਼ਮੀਨ ਭੁਪਿੰਦਰ ਕੌਰ, ਜਸਕਰਨ ਸਿੰਘ ਅਤੇ ਅਰਸ਼ਦੀਪ ਸਿੰਘ ਦੇ ਨਾਮ ਤੇ ਹੈ। ਇਹਨਾਂ ਤਿੰਨ ਲੋਕਾਂ ਦੇ ਨਾਮ ਤੇ ਹੀ ਇਸ ਗਰੋਹ ਨੇ ਫਰਜ਼ੀ ਕਾਗਜ਼ਾਤ ਤਿਆਰ ਕੀਤੇ ਅਤੇ ਪਟਿਆਲਾ ਦੇ ਲੀਲਾ ਭਵਨ ਵਿੱਚ ਇੱਕ ਪ੍ਰਾਈਵੇਟ ਬੈਂਕ ਤੋਂ ਸਾਢੇ ਤਿੰਨ ਕਰੋੜ ਰੁਪਏ loan ਲੈਣ ਦੀ ਤਿਆਰੀ ਕੀਤੀ। ਆਪਣੇ ਮਨਸੂਬੇ ਵਿੱਚ ਕਾਮਯਾਬ ਹੋ ਪਾਉਂਦੇ ਇਸ ਤੋਂ ਪਹਿਲਾਂ ਹੀ ਪੁਲਿਸ ਦੇ ਹੱਥੇ ਚੜ੍ਹ ਗਏ। ਪੁਲਿਸ ਮੁਤਾਬਕ ਅਮਰੀਕ ਅਪਰਾਧੀ ਪਿਛੋਕੜ ਦਾ ਸ਼ਖਸ ਹੈ। ਇਹਨਾਂ ਦੇ ਅੱਠਵੇਂ ਸਾਥੀ ਨੂੰ ਵੀ ਕਾਬੂ ਕਰਨ ਲਈ ਪੁਲਿਸ ਛਾਪੇਮਾਰੀ ਕਰ ਰਹੀ ਹੈ।
ਦੋ ਹਜ਼ਾਰ ਪੰਜ ਦੇ ਵਿੱਚ ਪੱਚੀ ਕਿੱਲੇ ਜ਼ਮੀਨ ਸੁਲਤਾਨਪੁਰ ਪਿੰਡ ਖਰੀਦੀ ਸੀ ਆਪਣੀ ਪਤਨੀ ਦੇ ਨਾਂ, ਭੁਪਿੰਦਰ ਕੌਰ ਆ ਉਹਦਾ ਨਾਂ ਪਤਨੀ ਦਾ, ਇੱਕ ਲੜਕਾ ਅਰਸ਼ਦੀਪ ਗਿੱਲ, ਦੂਸਰਾ ਲੜਕਾ ਜਸਕਿਰਨ ਗਿੱਲ, ਇਹਨਾਂ ਦੇ ਤਿੰਨਾਂ ਦੇ ਨਾਂ ਖਰੀਦੀ ਸੀ। ਔਰ ਕਿਸੇ ਸ਼ਰਾਰਤੀ ਬੰਦੇ ਨੇ, ਸ਼ਰਾਰਤੀ ਅਨਸਰਾਂ ਨੇ, ਠੱਗਾਂ ਨੇ ਇਕੱਠੇ ਹੋ ਕੇ ਇਹਨਾਂ ਦੀ ਜ਼ਮੀਨ ਨੂੰ ਦੇ ਜਾਅਲੀ ਕਾਗਜ਼ਾਤ ਤਿਆਰ ਕਰਕੇ ਅੱਗੇ ਬੈਂਕ loan ਲੈਣਾ ਚਾਹਿਆ ਸਾਢੇ ਤਿੰਨ ਕਰੋੜ ਰੁਪਏ ਦਾ। ਇਸ ਠੱਗੀ ਦੇ ਵਿੱਚ ਜਿਹੜੇ ਜਿਹੜੇ ਸ਼ਾਮਲ ਨੇ ਉਹ ਹੈ ਠਾਕੁਰ ਥਾਪਰ, ਇਹਦੀ ਮਾਤਾ ਸ਼ੀਲਾ ਦੇਵੀ, ਦਿਵਾਂਸ਼, ਇਹਦੀ ਮਾਤਾ ਵਨੀਤਾ ਔਰ ਵਨੀਤਾ ਦਾ ਡਰਾਈਵਰ ਹੈ ਇੱਕ, ਨਾਲ ਅਮਰੀਕ ਸਿੰਘ ਐਕਸ ਸਰਪੰਚ ਡੀਲਵਾਲ, ਨਾਲ ਜੈ ਸਿੰਘ ਜੁਲਕਾਂ ਸਾਈਡ ਦਾ ਰਹਿਣ ਵਾਲਾ, ਇਹ ਹੈਗਾ ਐਕਸ ਸਰਵਿਸਮੈਨ ਹੈ। ਅਮਰੀਕ ਸਿੰਘ ਸਰ ਜਿਹੜਾ ਐਕਸ ਸਰਪੰਚ ਡੀਲਵਾਲ ਹੈ ਐਂਡ ਜੁਲਕਾਂ ਦਾ ਜੈ ਸਿੰਘ, ਇਹਨਾਂ ਨੇ ਜਾਅਲੀ ਫਰਦਾਂ ਤਿਆਰ ਕੀਤੀਆਂ। ਔਰ ਠਾਕੁਰ ਥਾਪਰ ਨੇ ਜਸਕਰਨ ਬਣ ਕੇ, ਦਿਵਾਂਸ਼ ਨੇ ਅਰਸ਼ਦੀਪ ਬਣ ਕੇ, ਸ਼ੀਲਾ ਦੇਵੀ ਨੇ ਭੁਪਿੰਦਰ ਕੌਰ ਬਣ ਕੇ ਇਹਨਾਂ ਦੇ ਇਹ ਇਹਨਾਂ ਨੇ ਜਾਅਲੀ ਵੋਟਰ ਕਾਰਡ ਤੇ ਆਧਾਰ ਕਾਰਡ ਤਿਆਰ ਕੀਤੇ। ਔਰ ਇਹ ਡਾਕੂਮੈਂਟ ਤਿਆਰ ਕਰਨ ਦੇ ਵਿੱਚ ਅਮਰੀਕ ਸਿੰਘ ਹੈਗਾ ਸਨ ਆਫ ਭਗਵਾਨ ਸਿੰਘ ਗੁਰਬਖਸ਼ ਕਲੋਨੀ ਦਾ, ਜੋ ਕੰਪਿਊਟਰ ਦਾ ਕੰਮ ਕਰਦਾ, ਉਹਦੇ ਕੰਪਿਊਟਰ ਤੇ ਤਿਆਰ ਕੀਤੇ ਗਏ ਸੀ। ਅਮਰੀਕ ਸਿੰਘ ਜਿਹੜਾ ਕੰਪਿਊਟਰ ਤੇ ਜਿਹਨੇ ਤਿਆਰ ਕੀਤੇ, ਉਹ ਤੋਂ ਇਲਾਵਾ ਬਾਕੀ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਗਿਰੋਹ ਦਾ ਸਰਗਨਾ ਅਮਰੀਕ ਸਿੰਘ ਨੇ ਕੈਮਰੇ ਤੇ ਖੁਦ ਨੂੰ ਬੇਕਸੂਰ ਦੱਸਣ ਦੀ ਕੋਈ ਕਸਰ ਨਹੀਂ ਛੱਡੀ।
ਬੇਕਸੂਰ ਆ ਜੀ, ਬਿਲਕੁਲ ਬੇਕਸੂਰ ਆਪਾਂ।
ਆਰੋਪ ਲੱਗੇ। ਹਾਂਜੀ, ਜਿਹੜੇ ਆਰੋਪ ਲੱਗੇ ਨੇ ਤੁਹਾਡੇ ਤੇ ਜੀ ਇਹ?
ਮੇਰੇ ਤੇ ਫਰਦ ਦੀ ਇੱਕ ਫਰਦ ਦਿੱਤੀ ਸੀ ਮੈਂ ਤਾਂ ਅੱਜ ਦੇ ਛੇ ਮਹੀਨੇ ਪਹਿਲਾਂ।
ਹੂੰ ਹਾਂਜੀ।
ਫਰਦ ਦੇ ਹਿਸਾਬ ਨਾਲ ਜੋ ਵੀ ਮੈਨੂੰ ਤਾਂ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ।
ਹਾਂਜੀ, ਕੀ ਲੱਗ
ਦੁਨੀਆ ਦੁਨੀਆ ਸਰਪੰਚ, ਦੁਨੀਆ ਜਿਹੜਾ ਸਾਂਝਾ ਬੰਦਾ ਹੁੰਦਾ ਫਰਦਾ ਫੁਰਦਾ ਕਢਾ ਕੇ ਦਿੰਦਾ ਹੀ ਹੁੰਦਾ।
ਹਾਂਜੀ।
ਕਿਸੇ ਨੇ ਵੀ ਦੇ ਦੀ ਜੀ, ਫਰਦ ਕਢਾ ਕੇ ਦੇ ਦੀ।